ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੇਲਾ ਧਨੌਲਾ, ਜੋ ਕਿ ਦਸੰਬਰ ਦੇ ਵਿੱਚ ਲੱਗਿਆ ਹੋਇਆ, ਤੇ ਇੱਥੇ ਮੁਕਾਬਲੇ ਚੱਲ ਰਹੇ ਆ ਬਹੁਤ ਵੱਡੇ ਪੱਧਰ ਤੇ, ਜ਼ੀਰੋ ਤੋਂ ਲੈ ਕੇ ਵੱਡੇ ਸਾਨਾਂ ਤੱਕ ਦੇ। ਇਹ ਜਿਹੜੀ ਬੂਰੀ ਕੱਟੀ ਆ ਲੈ ਕੇ ਆਇਆ ਬਾਈ, ਬਹੁਤ ਸੋਹਣੀ, ਤੇ ਇਹਨੇ ਦਸਵਾਂ ਨੰਬਰ ਚੱਕਿਆ ਬਾਈ।
ਹਾਂਜੀ, ਦਸਵਾਂ ਜੀ।
ਟੌਪ ਦਾ ਨਗੀਨਾ ਕਹਿ ਸਕਦੇ ਹਾਂ ਇੱਕ ਬਾਈ ਜੀ। ਮੇਲਾ ਜਿੱਤੀ ਹੋਈ ਕੱਟੀ ਆ, ਜ਼ੀਰੋ ਤੋਂ ਤਿੰਨ ਤੋਂ ਛੇ ਤਿੰਨ ਤੋਂ ਛੇ ਮਹੀਨੇ ਵਾਲੇ ਮੁਕਾਬਲੇ 'ਚ ਦਸਵਾਂ ਨੰਬਰ ਤੇ ਆਈ ਹੈ ਬਾਈ ਜੀ।
ਤਿੰਨ ਤੋਂ ਛੇ ਮਹੀਨੇ ਵਾਲੇ।
ਬਹੁਤ ਸੋਹਣੀ ਕੱਟੀ ਆ, ਕੱਟੀ ਆ
ਬੂਰੇ ਬੂਰੇ ਨਾਰਲੀ ਸਾਂਭ ਦੀ ਹੈ ਜੀ, ਕੱਟੀ ਆ ਜੀ।
ਤੇ ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ, ਵਧੀਆ ਜੀ।
ਕਿਹੜੇ ਪਿੰਡੋਂ ਆਏ ਆ?
ਆਪਣਾ ਪਿੰਡ ਭਦੌੜ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਕਿਹੜੇ ਬੂਰੇ ਨਾਲ ਨਾਰਲੀ ਦੀ ਆ ਇਹ?
ਬੂਰੇ ਨਾਰਲੀ ਦੀ, ਹਾਂਜੀ।
ਕਿੰਨੇ ਚਿਰ ਦੀ ਹੋ ਗਈ ਹੁਣ?
ਇਹ ਪੰਜ ਮਹੀਨਿਆਂ ਦੀ ਹੋ ਗਈ ਜੀ।
ਪੰਜ ਮਹੀਨਿਆਂ ਦੀ ਹੋ ਗਈ।
ਹਾਂਜੀ।
ਤੇ ਇਹਦਾ ਮਾਰਗਾ ਦਾ ਕੀ ਰਿਕਾਰਡ ਆ ਮਦਰ ਦਾ?
ਮਾਂ ਦਾ ਰਿਕਾਰਡ ਜੀ ਪੰਦਰਾਂ ਕਿੱਲੋ ਆ ਆਪਣੇ ਘਰੇ।
ਆਪਣੇ ਕੋਲ ਹੀ ਆ ਹੁਣ?
ਹਾਂਜੀ ਹਾਂ, ਘਰੇ ਹੀ ਆ।
ਤੇ ਉਹ ਕਿਹੜੇ ਬੁੱਲ ਦੀ ਧੀ ਆ, ਪਤਾ ਕੁਛ?
ਨਹੀਂ, ਉਹ ਆਪਾਂ ਖਰੀਦੀ ਸੀਗੀ ਜੀ।
ਅੱਛਾ, ਉਹ ਖਰੀਦੀ ਸੀ।
ਹਾਂਜੀ।
ਤੇ ਵਧਾਈਆਂ ਬਾਈ ਤੈਨੂੰ, ਬਹੁਤ ਸੋਹਣੀ ਕੱਟੀ ਆ ਬਾਈ ਜੀ।
ਵਧਾਈਆਂ ਜੀ ਬਹੁਤ।
ਧਨੌਲਾ ਮੇਲੇ ਤੇ ਦਸਵੇਂ ਨੰਬਰ ਤੇ ਆਈ ਹੋਈ ਆ ਇਹ।
ਹਾਂਜੀ।
ਤੇ ਧੰਨਵਾਦ ਭਰਾਵਾ ਤੇਰਾ, ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਜੀ।
ਬਹੁਤ ਵੱਡੇ ਪੱਧਰ ਦੇ ਮੁਕਾਬਲੇ ਚੱਲੀ ਜਾਂਦੇ ਆ ਇੱਥੇ, ਬਹੁਤ ਵੱਡੇ ਵੱਡੇ ਬੁੱਲ ਪਹੁੰਚੇ ਹੋਏ ਆ ਬਾਈ ਜੀ, ਮੇਲਿਆਂ ਦੇ ਜੇਤੂ ਚੈਂਪੀਅਨ। ਤੇ ਸਾਰੀਆਂ ਵੀਡੀਓ ਆਪਣੇ Bega Sidhu Farm ਚੈਨਲ ਤੇ, ਫੇਸਬੁੱਕ 'ਚ ਪੰਜਾਬੀ, YouTube ਤੇ ਅੰਗਰੇਜ਼ੀ 'ਚ ਪਾਈਆਂ ਹੋਈਆਂ ਇਸ ਮੇਲੇ ਦੀਆਂ, ਤੁਸੀਂ ਦੇਖ ਸਕਦੇ ਹੋ। ਬਹੁਤ ਚੰਗੇ ਬੁੱਲ, ਵੱਡੇ ਛੋਟੇ ਇੱਥੇ ਪਹੁੰਚੇ ਹੋਏ ਆ। ਗੇੜਾ ਦਵਾ ਦਿੰਦੇ ਆ ਤੁਹਾਨੂੰ ਵੀ ਕੀ ਮਾਹੌਲ ਆ। ਤੇ ਆ ਮੇਰਾ ਯਾਰ ਆ ਗਿਆ ਬੂਰਾ, ਬੂਰੇ ਦਾ ਮੈਂ ਵੱਧ ਸੌਂਕੀ ਆ, ਮੇਰੇ ਪਿੰਡ ਵਾਲਾ ਦਾ ਬਾਈ ਆਦਾ ਸੀ। ਉਹ ਚੰਗਾ ਬੂਰਾ ਸਣ ਬੈਠਾ ਇਹ, ਬਹੁਤ ਵਧੀਆ। ਬਾਪੂ ਆਪਣਾ ਸਾਣਾ ਇਹ। ਤੇ ਕਿਹੜੇ ਪਿੰਡੋਂ ਆਏ ਆਪਾਂ?
ਬੀਲੇ ਤੋਂ ਆਇਆ।
ਬੀਲੇ ਤੋਂ। ਕੀ ਬਾਜ ਆ ਇਹਦਾ ਨਾ?
ਹਾਂ।
ਆਪਾਂ ਉੱਥੇ ਵੀ ਅਸੀਂ ਕੋਲਡੇ ਮਿਲਿਆ ਸੀ ਆਪਾਂ ਨੂੰ, ਹਨਾ? ਕਿਹੜੇ ਬੋਲਦਾ ਬੱਚਾ ਇਹ?
ਮੈਨੂੰ ਆਏ ਨਹੀਂ ਪਤਾ ਵੀ ਉਹ ਮੁੰਡੇ ਨੂੰ ਪਤਾ।
ਅੱਛਾ, ਮੁੰਡੇ ਨੂੰ ਪਤਾ। ਠੀਕ ਆ, ਬਾਈ ਕਹਿੰਦਾ ਮੁੰਡੇ ਨੂੰ ਪਤਾ ਇਹਦਾ। ਬਹੁਤ ਵਧੀਆ ਬਾਜ ਬੋਲਾ ਬਾਈ ਜੀ ਇਹ। ਸੀਮਨ ਤਾਂ ਹੀ ਤਿਆਰ ਇਹਦੇ?
ਤਿਆਰ ਆ।
ਤਿਆਰ ਆ, ਸੀਮਨ ਤਿਆਰ ਆ ਬਾਈ ਕਹਿੰਦਾ। ਤੇ ਉਹ ਤਾਂ ਨਹੀਂ ਛੱਡਦੇ ਡਾਇਰੈਕਟ ਕ੍ਰਾਸਿੰਗ? ਉਹ ਨਹੀਂ ਛੱਡਦੇ ਹੈਂ, ਠੀਕ ਆ।
ਵੱਡੀ ਗਿਣਤੀ 'ਚ ਸਾਹਣ ਪਹੁੰਚੇ ਹੋਏ ਆ ਬਾਈ ਜੀ ਇੱਥੇ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪਿੰਡਾਂ ਦੀਆਂ, ਮੰਡੀਆਂ ਦੀਆਂ, ਸ਼ਹਿਰਾਂ ਦੀਆਂ, ਮੇਲਿਆਂ ਦੀਆਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਬਹੁਤ ਵੱਡੀ ਗਿਣਤੀ 'ਚ ਇੱਥੇ ਸਾਹਣ ਪਹੁੰਚੇ ਹੋਏ ਆ, ਮੇਲਾ ਲੜਨ ਆਏ ਆ ਸਾਰੇ ਇਹ, ਕੋਈ ਦੋ, ਕੋਈ ਚਾਰ, ਕੋਈ ਪੰਜ ਮਹੀਨਿਆਂ 'ਚ। ਬਹੁਤ ਹੋਰ ਬਾਈ
ਪੂਰੀ ਨੰਬਰ ਕਿੱਡਾ?
ਉਹ ਵੀ ਫਿਰ ਬਣਾਉਣੇ ਨਾ ਫੁੱਲ ਵੀਡੀਓ ਆਪਾਂ। ਕਿਹੜਾ ਬੋਲਾ ਆਹ?
ਕ੍ਰਿਸ਼ਨਾ ਕ੍ਰਿਸ਼ਨਾ ਹੈ ਜੀ, ਕ੍ਰਿਸ਼ਨਾ ਜੁਗਲਾਨ।
ਉਰਾਂ ਹੀ ਬਾਈ, ਇੱਕ ਮਿੰਟ ਉਰਾਂ ਨੇੜੇ ਆ ਜਾ।
ਕੀ ਬਣਾਉਣਾ ਨਹੀਂ ਹੋਵੇ।
ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਜੀ।
ਕਿਹੜੇ ਜ਼ਿਲ੍ਹੇ 'ਚ ਪਹੁੰਚੇ ਆਪਾਂ
ਹਿਸਾਰ ਜ਼ਿਲ੍ਹੇ ਤੋਂ ਜੁਗਲਾਨ ਪਿੰਡ ਹੈ।
ਤੇ ਕਿਹੜੇ ਬੁੱਲ ਦਾ ਬੱਚਾ ਆਪਣਾ ਇਹ?
ਇਹ ਹੈ ਜੀ ਆਪਣੇ ਭੀਮ ਦਾ, ਭੀਮ ਕੁੰਗੜ ਦਾ।
ਕਿੰਨੇ ਚਿਰ ਦਾ ਹੋ ਗਿਆ?
ਇਹ ਆਪਣਾ ਅੱਠ ਸਾਲ ਦਾ ਹੋ ਗਿਆ ਜੀ।
ਤੇ ਟੀਕੇ ਸੀਮਨ ਤਿਆਰ ਆ ਇਹਦਾ?
ਹਾਂ, ਸੀਮਨ ਤਿਆਰ ਹੈ।
ਤੇ ਊਂ ਡਾਇਰੈਕਟ ਕ੍ਰਾਸਿੰਗ ਛੱਡ ਦਿੰਦੇ ਹੋ ਕਿ ਨਹੀਂ?
ਨਹੀਂ ਨਹੀਂ ਨਹੀਂ, ਡਾਇਰੈਕਟ ਨਹੀਂ, ਸੀਮਨ ਮਿਲਾ ਹੁਆ ਜੀ।
ਸੀਮਨ ਮਿਲ ਜੂ।
तीन सौ रुपये डोज है, तीन सौ रुपये।
ਤੇ ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
नंबर बोलिए। वो वो बैनर पूरा मतलब डिटेल ये ऊपर रखी हुई।
ਕਿੰਨੇ ਬੁੱਲ ਲੈ ਕੇ ਆਏ ਹੋ ਆਪਾਂ?
बोल अपना एक है जी, एक है काला काला
ਅੱਛਾ,
काला कांटा है।
काटा जी।
ਆਹ ਨਾਲ ਲਾ,
हाँ, एक एक काला काटा जी।
ਠੀਕ ਆ। ਇਹ ਕਿਹੜੇ ਦਾ ਬੱਚਾ?
ये नाग का बच्चा है जी, काला कांटा है नाम इसका, और
नाग ਦਾ ਬੱਚਾ ਜੀ। ਔਰ ਲక్ష్ਮੀ ਦਾ, ਲਾਡੋ ਦਾ।
ਇੱਕ ਮਿੰਟ,
लाडो का बेटा है ये।
ਇਧਰ ਦੱਸ ਦੇ। ਇੱਕ ਬੁੱਲ ਹੋਰ ਦਿਖਾਉਣੇ ਆ ਬਾਈ ਜੀ ਤੁਹਾਨੂੰ, ਬਹੁਤ ਵਧੀਆ।
नाम से काला कांटा है जी। माँ इसकी लाडो है, दादी धन्नो है, और फादर लाइन से नाग है, और पूरे स...
ਇਹਦੇ ਤੇ ਸੀਮਨ ਤਿਆਰ?
इसके सीमन तैयार है जी।
ਨੰਬਰ ਇੱਕ ਵਾਰੀ ਤੁਸੀਂ ਬੋਲ ਦਿਓ ਫਿਰ ਆਪ।
निन्यानवे नौ सौ साठ इकतीस आठ सौ छत्तीस।
ਤੇ ਹੋਰ ਤਾਂ ਨਹੀਂ ਆਪਣਾ ਬੁੱਲ ਕੋਈ?
नहीं, ये दो ही बोले जी, कृष्णा और ये।
ਠੀਕ ਹੈ, ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ। ਬਹੁਤ ਵੱਡੀ ਇਹ ਆਏ ਆ ਬਾਈ।
ਇਹ ਨਹੀਂ, ਇਹ ਜਿੰਨੇ ਤੂੰ ਮੈਂ ਬਣਾ ਕੇ।